Dhan Guru Gobind Singh Ji channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ। ਸੰਗਤ, Liv inrelationship ਬਾਰੇ ਗੁਰਬਾਣੀ ਵਿੱਚ ਕੀ ਲਿਖਿਆ ਹੈ, ਆਉਣ ਵਾਲੇ ਸਮੇਂ ਵਿੱਚ ਕਿਸ ਤਰ੍ਹਾਂ ਦੇ ਵਿਆਹ ਹੋਣਗੇ, ਜਿਸ ਬਾਰੇ ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਪਹਿਲਾਂ ਹੀ ਦੱਸ ਗਏ ਸੀ ਸੱਚਾਈ। ਆਪਾਂ ਗੁਰਬਾਣੀ ਦੇ ਵਿੱਚ ਕੀ ਸਤਿਗੁਰੂ ਆਖਦੇ ਨੇ, ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਦੇ ਵਿੱਚ ਜਾਂ ਜਿੱਥੇ ਕਿਤੇ ਵੀ ਬਿਰਾਜਮਾਨ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਅੱਜ ਦੇ ਸਮੇਂ ਦੇ ਵਿੱਚ ਜਦੋਂ ਆਪਾਂ ਵੇਖਦੇ ਹਾਂ, ਝਾਤ ਮਾਰਦੇ ਹਾਂ ਤੇ ਸਾਧ ਸੰਗਤ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਮਨ ਨੂੰ ਦੁਖੀ ਵੀ ਕਰ ਦਿੰਦੀਆਂ ਨੇ, ਪਰੇਸ਼ਾਨ ਕਰ ਦਿੰਦੀਆਂ ਨੇ ਤੇ ਆਪਾਂ ਉਹਨਾਂ ਚੀਜ਼ਾਂ ਨੂੰ ਵੇਖਦੇ ਹਾਂ। ਪਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਬਹੁਤ ਟਾਈਮ ਪਹਿਲਾਂ ਆਪਣੇ ਬਚਨ ਕਰ ਗਏ, ਬਹੁਤ ਟਾਈਮ ਪਹਿਲਾਂ ਜਿਹੜੀਆਂ ਇਹ ਸਾਰੀਆਂ ਚੀਜ਼ਾਂ ਸਾਡੇ ਵਾਸਤੇ ਜਿਹੜਾ ਸਾਨੂੰ ਦੱਸ ਗਏ ਗੁਰਬਾਣੀ ਦੇ। ਅੱਜ ਇੱਕ ਵਰਡ ਬੋਲਿਆ ਜਾਂਦਾ ਹੈ Liv inrelationship, ਭਾਵ ਇਕੱਠੇ ਰਹਿਣਾ, ਸਾਥ ਸਾਥ ਰਹਿਣਾ। ਸਾਧ ਸੰਗਤ, ਅੱਜ ਬੜਾ ਵਹਿਮ ਭਰਮ ਜਿਹੜਾ ਹੈ ਉਹ ਪਾਇਆ ਜਾਂਦਾ ਹੈ, ਮਾਪਿਆਂ ਦੇ ਅੱਖੀਂ ਘੱਟਾ ਪਾਇਆ ਜਾਂਦਾ ਹੈ। ਆਪਾਂ ਸਾਰੇ ਵੇਖਦੇ ਹਾਂ, ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ। ਕਈ ਕਹਿੰਦੇ ਜੀ ਸਾਡੀ ਗੁੜੀਆ, ਸਾਡੀ ਭੈਣ ਤੇ ਸਾਡੀ ਬੱਚੀ ਵੱਡੇ ਸ਼ਹਿਰ ਵਿੱਚ ਪੜ੍ਹਦੀ ਹੈ ਜੀ, ਹੋਸਟਲ ਵਿੱਚ ਰਹਿੰਦੀ ਹੈ। ਸਾਡਾ ਮੁੰਡਾ ਪੜ੍ਹਦਾ ਜੀ ਫਲਾਨੇ ਹੋਸਟਲ, ਫਲਾਨੇ ਸ਼ਹਿਰ ਰਹਿੰਦਾ, ਪਰ ਸਾਧ ਸੰਗਤ ਉਹ ਰੂਮ ਕਿਰਾਏ ਤੇ ਲੈ ਕੇ ਕਹਿੰਦੇ ਜੀ ਰਹਿੰਦਾ, ਪੜ੍ਹਦਾ ਹੈ, ਉੱਥੇ ਸਟੱਡੀ ਕਰਦਾ ਹੈ। ਪਰ ਸਾਧ ਸੰਗਤ ਮੁੰਡੇ ਕੁੜੀਆਂ ਆਪਸ ਦੇ ਵਿੱਚ ਇੱਕ ਰੂਮ ਸ਼ੇਅਰ ਕਰਦੇ ਨੇ ਤੇ ਬਾਹਰ ਰਹਿੰਦੇ ਨੇ ਤੇ ਸਾਧ ਸੰਗਤ ਕਿਵੇਂ ਉਹ ਬਿਨਾਂ ਵਿਆਹ ਤੋਂ ਹੀ ਇਕੱਠੇ ਰਹਿੰਦੇ ਨੇ, ਜਿਹਨੂੰ ਕਹਿੰਦੇ Liv inrelationship ਅੱਜ ਦੇ ਸਮੇਂ ਦੇ ਵਿੱਚ। ਪਰ ਸੱਚੇ ਪਾਤਸ਼ਾਹ ਪਹਿਲਾਂ ਹੀ ਕਹਿ ਗਏ, ਕਾਜ਼ੀਆਂ ਬਾਹਮਣਾ ਕੀ ਗੱਲ ਥਕੀ, ਅਗਦ ਪੜੈ ਸ਼ੈਤਾਨ ਵੇ ਲਾਲੋ। ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਪਹਿਲਾਂ ਹੀ ਕਹਿ ਦਿੱਤਾ ਕਿ ਭਲਿਆ ਇਹ ਗੱਲ ਯਾਦ ਰੱਖਿਓ ਕਿ ਵਿਆਹ ਜਿਹੜਾ ਹੈ ਕੌਣ ਕਰਦਾ ਹੈ, ਕਾਜ਼ੀਆਂ ਬਾਹਮਣਾ ਕੀ ਗੱਲ ਥੱਕੀ। ਸਾਧ ਸੰਗਤ, ਕਾਜ਼ੀ ਜਿਹੜੇ ਨੇ ਉਹ ਆਪਾਂ ਵੇਖਦੇ ਹਾਂ ਕਿ ਜਦੋਂ ਮੁਸਲਮਾਨ ਧਰਮ ਦੇ ਵਿੱਚ ਸਾਡੇ ਵੀਰ ਨਿਕਾਹ ਪੜ੍ਹਾਉਂਦੇ ਨੇ ਤੇ ਸਾਧ ਸੰਗਤ ਹਿੰਦੂ ਧਰਮ ਦੇ ਵਿੱਚ ਜਿਹੜੇ ਨੇ ਸੱਤ ਫੇਰੇ ਹੁੰਦੇ ਨੇ, ਹਵਨ ਕੀਤਾ ਜਾਂਦਾ, ਚਲੋ ਜੋ ਵੀ ਹੁੰਦਾ ਆਪਣੇ ਆਨੰਦ ਕਾਰਜ ਹੁੰਦੇ ਨੇ। ਪਰ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਉਦੋਂ ਇਹ ਗੱਲ ਕਹਿ ਰਹੇ, ਕਾਜ਼ੀਆਂ ਬਾਹਮਣਾ ਕੀ ਗੱਲ ਥੱਕੀ, ਕਹਿੰਦੇ ਕੀ ਗੱਲ ਕਰੀਏ, ਆਖਰਕਾਰ ਹੁਣ ਆਖਰ ਅੱਜ ਦੇ ਸਮੇਂ ਦੇ ਵਿੱਚ ਕਹਿੰਦੇ ਵਿਆਹ ਕੌਣ ਕਰਦਾ ਹੈ? ਬਾਬਰ ਦੇ ਸਿਪਾਹੀਆਂ ਵੱਲੋਂ ਜਦੋਂ ਸੈਦਪੁਰ ਦੀਆਂ ਇਸਤਰੀਆਂ ਉੱਤੇ ਇੰਨੇ ਅਤਿਆਚਾਰ ਹੋ ਰਹੇ ਸੀ ਕਿ ਮਾਨੋ ਸ਼ੈਤਾਨ ਇਸ ਸ਼ਹਿਰ ਵਿੱਚ ਵਿਆਹ ਪੜ੍ਹਾ ਰਿਹਾ ਹੋਵੇ ਤੇ ਕਾਜ਼ੀਆਂ ਤੇ ਬ੍ਰਾਹਮਣਾਂ ਦੀ ਸਊਆਂ ਵਾਲੀ ਮਰਿਆਦਾ ਜਿਹੜੀ ਆ ਮੁੱਕ ਚੁੱਕੀ ਹੋਵੇ, ਤੇ ਉਦੋਂ ਇਦਾਂ ਪ੍ਰਤੀਤ ਹੋ ਰਿਹਾ ਸੀ। ਪਰ ਅੱਜ ਦੀ ਜੇ ਗੱਲ ਕਰੀਏ, ਕਾਜ਼ੀਆਂ ਬਾਹਮਣਾਂ ਦੀ ਗੱਲ ਜਿਹੜੀ ਆ ਬੜੀ ਦੂਰ ਦੀ ਰਹਿ ਗਈ। ਅੱਜ ਸਾਰਾ ਕੁਝ ਜਿਹੜਾ ਹੈ ਉਹ ਨਿਬੇੜ ਦਿੱਤਾ, ਪਾਸੇ ਕਰ ਦਿੱਤਾ ਤੇ ਸਾਧ ਸੰਗਤ ਅੱਜ ਰਿਸ਼ਤੇ ਵੀ ਜਿਹੜੇ ਨੇ ਛਿੱਕੇ ਟੰਗ ਦਿੱਤੇ ਗਏ। ਅੱਜ ਸਾਰਾ ਕੁਝ ਜਿਹੜਾ ਹੈ ਕਿਸ ਤਰ੍ਹਾਂ ਹੋ ਰਿਹਾ ਹੈ। ਅੱਜ ਵੀ ਪਾਪ ਕੀ ਜਨ ਲੈ ਕਾਬਲੋਂ ਧਾਇਆ। ਸਾਧ ਸੰਗਤ, ਉਦੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਪਹਿਲੇ ਹੀ ਬਚਨ ਕਹਿ ਦਿੱਤੇ ਸੀ ਕਿ ਜਦੋਂ ਯਾਦ ਕਰਿਓ, ਪਾਪ ਕੀ ਜਨ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਕਹਿੰਦੇ ਪਾਪ ਦੀ ਜਨ ਫਿਰ ਰਹੀ ਸੀ। ਅੱਜ ਵੀ ਆਪਾਂ ਦੇਖ ਰਹੇ ਹਾਂ ਸਾਰਾ ਕੁਝ ਪਾਪ ਹੀ ਕਮਾਇਆ ਜਾ ਰਿਹਾ ਹੈ ਚਾਰੇ ਪਾਸੇ। ਕਿਸ ਤਰ੍ਹਾਂ ਜਿਹੜਾ ਅੱਜ ਦੇ ਹਾਲਾਤ ਬਣੇ ਪਏ ਨੇ, ਇੱਕ ਧੀ ਆਪਣੇ ਮਾਪਿਆਂ ਦੇ ਅੱਖੀਂ ਘੱਟਾ ਪਾ ਰਹੀ ਹੈ ਤੇ ਸਾਧ ਸੰਗਤ ਇੱਕ ਭੈਣ ਆਪਣੇ ਭਰਾ ਨੂੰ ਕਿਸ ਤਰ੍ਹਾਂ ਦਗਾ ਦੇ ਰਹੀ ਹੈ, ਧੋਖਾ ਦੇ ਰਹੀ ਹੈ। ਤੇ ਸਾਧ ਸੰਗਤ ਅੱਜ ਕੱਲ੍ਹ ਦੇ ਬੱਚੇ, ਨਿਊ ਜਨਰੇਸ਼ਨ ਆਪਣੇ ਮਾਂ-ਬਾਪ ਨੂੰ ਜਿਹੜਾ ਹੈ ਇੱਕ ਇਸ ਕਰਕੇ ਛੱਡਦੇ ਨੇ ਕਿਉਂਕਿ ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਕੀਤੇ ਹੋਏ ਫੈਸਲੇ ਜਿਹੜੇ ਨੇ ਸਹੀ ਜਾਪਦੇ ਨੇ, ਆਪਣੇ ਲਈ ਕੀਤੇ ਹੋਏ ਮਾਪਿਆਂ ਦੇ ਜਿਹੜੇ ਫੈਸਲੇ ਨੇ ਉਹਨਾਂ ਨੂੰ ਦੁਸ਼ਮਣ ਜਾਪਦੇ ਨੇ। ਸਭ ਤੋਂ ਵੱਡੀ ਗੱਲ ਹੈ ਜੀ ਅੱਜ ਦੇ ਸਮੇਂ ਵਿੱਚ। ਸਾਧ ਸੰਗਤ, ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਇਹ ਗੱਲ ਇਸ ਕਰਕੇ ਪਹਿਲਾਂ ਆਖੀ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਸਭ ਕੁਝ ਵੇਖਣ ਨੂੰ ਮਿਲੇਗਾ ਤੇ ਅੱਜ ਪਿਆਰਿਓ ਉਹ ਸਾਰਾ ਕੁਝ ਸੱਚ ਹੋ ਰਿਹਾ ਹੈ। ਤੇ ਜਿਹੜੇ ਬੱਚੇ ਠੀਕ ਨੇ, ਸਹੀ ਨੇ, ਮੈਂ ਉਹਨਾਂ ਤੋਂ ਸਦਕੇ ਜਾਨਾ, ਵਾਰੇ ਜਾਨਾ, ਪਰ ਅੱਜ ਬਹੁਤੇ ਜਿਹੜੇ ਬੱਚੇ ਨੇ 90% ਉਹਨਾਂ ਦੀ ਗਿਣਤੀ ਅੱਜ ਇਹਨਾਂ ਦੇ ਵਿੱਚ ਗਿਣੀ ਜਾ ਸਕਦੀ ਹੈ ਜਿਹੜੇ Liv inrelationship ਦੇ ਵਿੱਚ ਯਕੀਨ ਰੱਖਦੇ ਨੇ ਤੇ ਆਹ ਸਭ ਕੁਝ ਕਰਦੇ ਜਾ ਰਹੇ ਨੇ। ਤੇ ਯਾਦ ਰੱਖਿਓ, ਕਈ ਵਾਰ ਇਹ ਹੁੰਦਾ ਹੈ ਹੱਥਾਂ ਨਾਲ ਦਿੱਤੀਆਂ ਹੋਈਆਂ ਗੰਢਾਂ ਫਿਰ ਮੂੰਹ ਨਾਲ ਖੋਲ੍ਹਣੀਆਂ ਪੈਂਦੀਆਂ ਨੇ। ਸਾਧ ਸੰਗਤ, ਅੱਜ ਉਹੀ ਕੁਝ ਹੋ ਰਿਹਾ ਹੈ। ਅੱਜ ਰਿਸ਼ਤਿਆਂ ਦੇ ਵਿੱਚ ਪਰਪੱਕਤਾ ਕਿਉਂ ਨਹੀਂ, ਇਹ ਆਪਾਂ ਸਾਰੇ ਅੰਦਾਜ਼ਾ ਲਗਾ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।